ਉਹ ਕੱਪੜੇ ਬਾਹਰ ਕੱਢੋ ਆ ਸਾਰੇ ਬਾਹਰ ਕੱਢੋ ਭਾਂਡੇ ਬਾਹਰ ਕੱਢੋ ਇਹਨਾਂ ਦੇ ਸਾਰੇ ਇੱਧਰ ਆ ਜਾਓ ਬੀਬੀ ਇੱਧਰ ਆ ਜਾਓ ਤੁਸੀਂ ਮੇਰੇ ਏਰੀਏ 'ਚ ਮੈਨੂੰ ਪਤਾ ਲੱਗ ਗਿਆ ਕਬਾੜ ਦੇ ਨਾਂ ਤੇ ਕੋਈ ਚੀਜ਼ ਚੋਰੀ ਵਾਲੀ ਖਰੀਦ ਲਈ ਜਾਂ ਵੇਚ ਲਈ ਜਾਂ ਕੋਈ ਗਲਤ ਕੰਮ ਕੀਤਾ ਕਾਨੂੰਨ ਦਾ ਡੰਡਾ ਸਮਾਨ ਸਮੂਹ ਜਾਂ ਨਾ ਵੇਚਣਾ ਬੰਦ ਕਰਦੇ ਹੋ ਹੁਣ ਤੁਹਾਡੀਆਂ ਸੋਹਾਂ ਸਾਹਾਂ ਨਹੀਂ ਲੱਗਦੀਆਂ ਠੀਕ ਐ ਮੈਂ ਤੁਹਾਨੂੰ ਇਹ ਮੇਰੀ ਵਾਰਨਿੰਗ ਆ ਸਿੱਧੀ ਸੁਣ ਲਓ ਮੇਰੀ ਗੱਲ ਕਾਨੂੰਨ ਦਾ ਡੰਡਾ ਚੱਲੂ ਟਕਾ ਕੇ ਮੇਰੇ ਕੋਲ ਤਿੰਨ ਬੱਚੇ ਆ ਅੱਜ ਮੈਂ ਅਸੇ ਕੰਮ ਨਹੀਂ ਕਰਾਂਗਾ ਮੈਂ ਤੁਹਾਨੂੰ ਦੱਸਦੀ ਗੱਲ ਵੀ ਕਾਨੂੰਨ ਦਾ ਡੰਡਾ ਐਸਾ ਚਲਾਉਂਗਾ ਐ ਤੱਕੀ ਮੈਂ ਯਾਦ ਰੱਖੋਗੇ ਤੁਸੀਂ ਮਲਾਂ ਜੰਪ ਮਾਰ ਕੇ ਦੇਜਾਂ ਲਾਈਟ ਮਾਰ ਕੇ ਦੇਜਾਂ ਮੋਬਾਈਲ ਨਾਲ ਨਾ ਵੀਡੀਓ ਬਣਾਉਣਾ ਥੋੜੀ ਜਿਹੀ ਨਹੀਂ ਦੇਖਿਆ ਹੋਵੇਗਾ ਤੁਸੀਂ ਅਜੇ ਹਕ ਕਦੇ ਦਬੰਗ ਅਫਸਰ ਨਸ਼ਾ ਵੇਚਣ ਵਾਲਿਆਂ ਨੂੰ ਦਿੱਤੀ ਖੁੱਲੀ ਚੇਤਾਵਨੀ ਤੁਹਾਨੂੰ ਦੱਸਦੇ ਕਿ ਤਸਵੀਰਾਂ ਫਰੀਦਕੋਟ ਦੀਆਂ ਨੇ ਜਿੱਥੇ ਇੱਕ ਦਬੰਗ ਅਫਸਰ ਦੇ ਵੱਲੋਂ ਅਜੇਹੀ ਚੈਕਿੰਗ ਕੀਤੀ ਹੈ ਕਿ ਤੁਸੀਂ ਕਦੀ ਜ਼ਿੰਦਗੀ ਦੇ ਵਿੱਚ ਨਹੀਂ ਦੇਖੀ ਹੋਵੇਗੀ ਉਸਨੇ ਨਸ਼ਾ ਵੇਚਣ ਵਾਲਿਆਂ ਨੂੰ ਖੁੱਲੀ ਚੇਤਾਵਨੀ ਦਿੱਤੀ ਹੈ ਕਿ ਅਜੇ ਜਾ ਤਾਂ ਨਸ਼ਾ ਵੇਚਣਾ ਛੱਡ ਦਿਵੋ ਜਾਂ ਫਿਰ ਜੇਲ੍ਹ ਯਾਤਰਾ ਲਈ ਆਪਣੇ ਵਿਜ਼ੇ ਤਿਆਰ ਰੱਖੋ ਮੋਹਰਾ ਲੱਗਣੀਆਂ ਬਸ ਬਾਕੀ ਨੇ ਤੇ ਨਾਲ ਹੀ ਐਸਐਚਓ ਦਬੰਗ ਅਫਸਰ ਨੇ ਆਪਣੇ ਪੁਲਿਸ ਮੁਲਾਜ਼ਮਾ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਕੋਈ ਨਸ਼ਾ ਤਸਕਰਾਂ ਦਾ ਸਾਥ ਦਿੰਦਾ ਫੜਿਆ ਗਿਆ ਤਾਂ ਉਸਦੇ ਖਿਲਾਫ ਵੀ ਕਾਰਵਾਈ ਹੋਵੇਗੀ ਤੇ ਕਿਹਾ ਕਿ ਉਹ ਇਮਾਨਦਾਰ ਪੁਲਿਸ ਮੁਲਾਜ਼ਮਾ ਦੇ ਨਾਲ ਹਮੇਸ਼ਾ ਜਿਟਾਨ ਵਾਂ ਖੜੇਗਾ ਤਾਂ ਜਿਹੜਾ ਨਸ਼ਾ ਵੇਚਣ ਵਾਲਿਆਂ ਦਾ ਸਾਥ ਦੇਵੇਗਾ ਪੁਲਿਸ ਵਾਲਾ ਉਸ ਦੀ ਖੈਰ ਨਹੀਂ ਹੋਵੇਗੀ ਜੋ ਸਰਪ੍ਰਾਈਜ਼ ਨਕਾਪਾ ਚੈਕਿੰਗ ਕੀਤੀ ਹੈ ਤੇ ਸਾਨੂੰ ਕੋਈ ਨਾ ਕੋਈ ਚੀਜ਼ ਮਿਲੀ ਆ ਸ਼ਰਾਬ ਮਿਲ ਗਈ ਨਸ਼ਾ ਮਿਲ ਗਿਆ ਚਿੱਟਾ ਮਿਲ ਗਿਆ ਜੀ ਤੇ ਉਹਨਾਂ ਦੇ ਫੜ ਕੇ ਕਾਨੂੰਨੀ ਕਾਰਵਾਈ ਕੀਤੀ ਆ ਜੀ ਔਰ ਜਿੰਨੇ ਵੀ ਇਹਨਾਂ ਕੋਈ ਲੈਣ ਆਂਦੇ ਆ ਕੋਈ ਮੋਟਰਸਾਈਕਲ ਛੱਡ ਗਿਆ ਕੋਈ ਚੀਜ਼ ਗਰਵੀ ਰੱਖ ਗਿਆ ਹੁਣ ਅੱਜ ਅਸੀਂ ਜਿਸ ਤਰ੍ਹਾਂ ਰੇਡ ਕੀਤੀ ਆ ਅਸੀਂ 5-6 ਮੋਟਰਸਾਈਕਲ ਤੇ ਨਾਲ ਹੋਰ ਜਿਹੜੇ ਕਰਦੇ ਆ ਸ਼ੱਕੀ ਉਹ ਵੀ ਵਹੀਕਲ ਆਪਾਂ ਇੰਪਾਉਂਡ ਕੀਤੇ ਆ ਠੀਕ ਹੈ ਜੀ ਇਹ ਟਾਈਮ ਬਾਈ ਟਾਈਮ ਚੱਲੀ ਜਾਏਗੀ ਨਾਲ ਇੱਕ ਕੈਸੋ ਪਰੋਦਾ ਸਾਡਾ ਚੱਲਦਾ ਆ ਇਸ ਸਟੇਸ਼ਨ ਦੇ ਵਿੱਚ ਚੱਲੂਗਾ ਜੀ ਬਸ ਸਟੈਂਡ ਤੇ ਵੀ ਜਿੱਥੇ ਵੀ ਸਾਨੂੰ ਕੋਈ ਸ਼ੱਕੀ ਬੰਦਾ ਮਿਲਦਾ ਕੀ ਨਸ਼ਾ ਕਰਦਾ ਆ ਉੱਥੇ ਆਪਾਂ ਜਾ ਕੇ ਤੁਰੰਤ ਕਾਰਵਾਈ ਕਰਾਂਗੇ ਜੀ ਜੋ ਟਾਈਮ ਟੂ ਟਾਈਮ ਐਕਸ਼ਨ ਕਰਦੇ ਆ ਜੀ ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਸਰਦਾਰ ਹਰਜੀਤ ਸਿੰਘ ਆਈਪੀਐਸਜੀ ਦੇ ਦਿਸ਼ਾ ਨਿਰਦੇਸ਼ ਹੇਠ ਜੀ ਤੇ ਡਰ ਬਿਲਕੁਲ ਪਊਗਾ ਤੁਸੀਂ ਦੇਖਿਆ ਹੋਊਗਾ ਕਿ ਅੱਜ ਜਿਹੜਾ ਕਿਸੇ ਟਾਈਮ ਤੇ ਕਹਿੰਦੇ ਸੀ ਵੀ ਹੌਟ ਸਪੌਟ ਏਰੀਆ ਹੈ ਜੀ ਅੱਜ ਉਹ ਸੁੰਨਾ ਪਿਆ ਹੈ ਜੀ ਔਰ ਜੇਕਰ ਸਿੱਧੀ ਜੀ ਵਾਰਨਿੰਗ ਹੈ ਤੁਹਾਡੇ ਜ਼ਰੀਏ ਕਿ ਜਾਂ ਤਾਂ ਕੋਈ ਵੀ ਜਿਹੜਾ ਸਾਡੇ ਏਰੀਆ 'ਚ ਰਹਿੰਦਾ ਬੰਦਾ ਮਾੜਾ ਕੰਮ ਜੋ ਕਰਦਾ ਹੈ ਜੀ ਉਹ ਛੱਡ ਦਿਓ ਜੀ ਨਹੀਂ ਤਾਂ ਕਾਨੂੰਨ ਦੇ ਮੁਤਾਬਕ ਤੁਹਾਡੇ ਵੀਜ਼ੇ ਲੱਗ ਕੇ ਤਿਆਰ ਪਏ ਨੇ ਜਿਨ੍ਹਾਂ ਤੇ ਕੱਲੀ ਮੋਹਰਾਂ ਹੀ ਲੱਗਣੀਆਂ ਜੀ ਤੇ ਲੰਮੇ ਵੀਜ਼ੇ ਲਵਾ ਦੇਣੇ ਅਸੀਂ ਇਹਨਾਂ ਦੇ ਸਿੱਧੀ ਜੀ ਵਾਰਨਿੰਗ ਹੈ ਸਾਡੀ ਇਹਨਾਂ ਨੂੰ ਜੀ ਜਾਂ ਤਾਂ ਸਾਡੀ ਜਨਤਾ ਦੇ ਨਾਲ ਹਿੱਤ ਦੇ ਲਈ ਕੰਮ ਕਰੋ ਔਰ ਮਾੜੇ ਕੰਮ ਛੱਡ ਕੇ ਸਿੱਧੇ ਰਸਤੇ ਤੇ ਆ ਜਾਓ ਜੀ ਜੋ ਕਰ ਲਿਆ ਉਹ ਕਾਨੂੰਨ ਮੁਤਾਬਕ ਅੱਗੇ ਤੋਂ ਬਿਲਕੁਲ ਨਹੀਂ ਬਰਦਾਸ਼ਤ ਬਿਲਕੁਲ ਸਿੰਗਲ 1% ਨਹੀਂ ਜੀ ਸਾਡੇ ਡੀਐਸਪੀ ਸਾਹਿਬ ਖੜੇ ਨੇ ਅਸੀਂ ਖੜੇ ਆ ਜੇ ਮੇਰੇ ਥਾਣੇ ਦੀ ਕੋਈ ਸ਼ਿਕਾਇਤ ਹੈ ਉਹ ਮੈਨੂੰ ਦਿਓ ਜੇ ਮੇਰੀ ਸ਼ਿਕਾਇਤ ਹੈ ਤਾਂ ਡੀਐਸਪੀ ਸਾਹਿਬ ਨੂੰ ਦਿਓ ਸਿੱਧੀ ਜੀ ਗੱਲ ਹੈ ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਲੱਗਦਾ ਹੈ ਕਿ ਸਾਡਾ ਮੁਲਾਜ਼ਮ ਪਰ ਝੂਠੀ ਨਹੀਂ ਜੀ ਜੇ ਮੁਲਾਜ਼ਮ ਸਾਡਾ ਮੇਰਾ ਕੰਮ ਕਰ ਰਿਹਾ ਹੈ ਸਾਡੇ ਮੁਲਾਜ਼ਮ ਕੰਮ ਕਰ ਰਹੇ ਨੇ ਉਹਨਾਂ ਨੂੰ ਦਬਾਉਣ ਦੀ ਖਾਤਰ ਕੋਈ ਸ਼ਿਕਾਇਤ ਦਿੰਦਾ ਉਹ ਨਹੀਂ ਸੁਣਾਂਗੇ ਸੀ ਠੀਕ ਹੈ ਮੁਲਾਜ਼ਮ ਨੂੰ ਡਰ ਨਹੀਂ ਦੇਵਾਂਗੇ ਸਾਡੇ ਮੁਲਾਜ਼ਮਾਂ ਨਾਲ ਅਸੀਂ ਕੰਧ ਵਾਂਗੂ ਖੜੇ ਆ ਤੇ ਖੜੇ ਰਾਵਾਂਗੇ ਇਸ ਵੇਲੇ ਮੈਨ ਪਾਵਦੀ ਕਮੀ ਹੁੰਦੀ ਆ ਕੋਈ ਸਾਡੀਆਂ ਦਾ ਪਿੱਛੇ ਟਰਾਂਸਫਰਸ ਹੋ ਗਈਆਂ ਸੀਗੀਆਂ ਜੀ ਇਸ ਕਰਕੇ ਥੋੜੀ ਬੋਤੀ ਕਿਸੇ ਵੇਲੇ ਪ੍ਰੋਬਲਮ ਆ ਜਾਂਦੀ ਆ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਪੁਲਿਸ ਨੂੰ ਲਾਜ਼ਮੀ ਨਾਲ ਰੜ ਲਿਆ ਹੋਵੇ ਤੇ ਅਸੀਂ ਕਾਰਵਾਈ ਨਾ ਕਰੀਏ ਜੀ ਠੀਕ ਹੈ ਨਾ ਜੀ ਸਮਾਨ ਸਮੂਹ ਜਾਂ ਨਾ ਵੇਚਣਾ ਬੰਦ ਕਰਦੇ ਹੋ ਹੁਣ ਤੁਹਾਡੀਆਂ ਸੋਹਾ ਸਾਹਾ ਨਹੀਂ ਲੱਗਦੀਆਂ ਠੀਕ ਹੈ ਠੀਕ ਹੈ ਨਾ ਮੈਂ ਤੁਹਾਨੂੰ ਇਹ ਮੇਰੀ ਵਾਰਨਿੰਗ ਆ ਸਿੱਧੀ ਸੁਣ ਲਓ ਮੇਰੀ ਗੱਲ ਕਾਨੂੰਨ ਦਾ ਡੰਡਾ ਚੱਲੂ ਟਿਕਾ ਕੇ ਮੇਰੇ ਕੋ ਤਿੰਨ ਬੱਚੇ ਆ ਹਾਂ ਮੈਂ ਤੁਹਾਨੂੰ ਦੱਸਦੀ ਗੱਲ ਵੀ ਕਾਨੂੰਨ ਦਾ ਡੰਡਾ ਐਸਾ ਚਲਾਉਂਗਾ ਐ ਤਕਿ ਮੈਂ ਯਾਦ ਰੱਖੋਗੇ ਤੁਸੀਂ ਮਾਲਾ ਜੰਪ ਮਾਰ ਕੇ ਦੇਖ ਲੈ ਲਾਈਟ ਮਾਰ ਕੇ ਦੇਖ ਲੈ ਮੋਬਾਈਲ ਨਾਲ ਨਾ ਵੀਡੀਓ ਬਣਾ ਲੈ ਥੋੜੀ ਜੀ ਲਾਈਟ ਤਾਂ ਬੰਦ ਹੋ ਗਈ ਅੱਜ ਚੱਲਦੀ ਹੈ ਹੈ ਉਹ ਚਲ ਡੀਐਸਪੀ ਸਾਹਿਬ ਆਏ ਆ ਇੱਥੇ ਵਾਰਨਿੰਗ ਐਸ ਮਹੱਲੇ ਚ ਤੂੰ ਦੁਕਾਨ ਕਰਦਾ ਤੇ ਸਹੀ ਸਮਾਨ ਹੀ ਵੇਚਣਾ ਜਿਹੜਾ ਕੰਮ ਕਰਦਾ ਉਹੀ ਕੰਮ ਕਰ ਹਾਂ ਸਮਝ ਗਿਆ ਕਿ ਦੂਜੇ ਕੰਮ ਦਾ ਪਤਾ ਤੇ ਵਰਨਾ ਵਰਨਾ ਮੈਂ ਤੁਸੀਂ ਆ ਗਏ ਠੀਕ ਹੈ ਜੀ ਮੈਂ ਆ ਗਿਆ ਮੈਂ ਤੈਨੂੰ ਇਹੀ ਵਾਰਨਿੰਗ ਤੁਹਾਨੂੰ ਦੇਣ ਆਇਆ ਸਮਝ ਗਿਆ ਤੇ ਵਰਨਾ ਤਿਆਰੀ ਕਰ ਲੋ ਸਿਰਫ ਕਾਨੂੰਨ ਦਾ ਵੀਜ਼ਾ ਹੀ ਲੱਗਣਾ ਹੁਣ ਲੰਮਾ ਤੁਹਾਡਾ ਜਿਨ੍ਹਾਂ ਦੇ ਮੁੰਡੇ ਤੁਸੀਂ ਕਮਾਂਚ ਭੇਜੇ ਉਹ ਕਿੱਧਰ ਗਏ ਹੈ ਹਾਂ ਹੂੰ ਕਰੋ ਸਰਚ ਮੁੰਡਿਓ ਕਰੋ ਲਾਈਟ ਜਗਾਓ ਇਧਰ ਲਈ ਏਸੀ ਸਾਰੇ 100 ਨੰਬਰ ਸਾਰੇ ਏਸੀ ਛੱਡ ਛੱਡ ਕੇ ਬਾਹਰ ਚ ਬੈਠੇ ਆ ਦੇਖੋ ਏਸੀ ਅੰਦਰ ਚੱਲ ਰਹੀ ਹੈ ਬਾਹਰ ਚ ਬੈਠੇ ਆ ਕਰੋ ਮੁੰਡਿਓ ਅੰਦਰ ਆਓ ਕੁੜੀ ਬੁਲਾਓ ਆਓ ਕੁਲਵਿੰਦਰ ਅੱਗੇ ਆਓ ਸ਼ਾਬਾਸ਼ ਬੀਬੀ ਅੰਦਰ ਆ ਮਾੜਾ ਇੱਧਰ ਲਈ ਪਾਸੇ ਆ ਦਰਵਾਜ਼ਾ ਬੈੱਡ ਖੋਲੋ ਆਪਦੇ ਤੁਹਾਡੇ ਆ ਕੇ ਆਪ ਚੱਲ ਕੁਲਵਿੰਦਰ ਨਾਲ ਸ਼ਾਬਾਸ਼ ਚੱਲੋ ਚਲੋ ਖੋਲੋ ਜਵਾਕ ਨੂੰ ਚੱਕੋ ਇਹ ਨਹੀਂ ਚੱਕਣਾ ਬੜੇ ਜਵਾਕ ਨੂੰ ਚੱਕ ਲਓ ਬੀਬੀ ਅਸੀਂ ਆ ਦਰਵਾਜ਼ਾ ਬੈੱਡ ਚੈੱਕ ਕਰਨਾ ਕੱਢੋ ਬਾਹਰ ਇਹਨਾਂ ਦਾ ਇਹਨਾਂ ਦਾ ਇਹੀ ਛੋਟੋ ਬਸ ਚਾਲੇ ਹੀ ਚੰਦ ਦੇਖੋ ਸੰਭਾਲਣਾ ਇਹਨਾਂ ਦਾ ਕੰਮ ਹੈ ਡਕ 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 ਇਹ ਉਹਨਾਂ ਦੀ ਬਾਦੂਆ ਤੁਹਾਨੂੰ ਲੱਗਣੀ ਹੈ ਦੇਖਿਓ ਤੁਸੀਂ ਤੁਸੀਂ ਕਰੋ ਕਰੋ ਬਾਹਰ ਕੱਢੋ ਪੋਤੇ ਇਹ ਇੱਧਰ ਬਾਹਰ ਕੱਢੋ ਉਹ ਬੋਰੀ ਥੱਲੇ ਸੁਟੋ ਡਰਾਮ ਚ ਕਣਕ ਵਾਲਾ ਕੱਢੋ ਕਿਤੇ ਕੋਈ ਕੀਮਤੀ ਚੀਜ਼ ਪਈ ਆ ਤਾਂ ਕੋਲੇ ਖੜਜੋ ਮੁੰਡਿਆਂ ਦੇ ਮੇਰੇ ਦੇ ਤੁਝ ਪੈਸੇ ਪੁੱਛਦਾ ਨਹੀਂ ਨਾ ਪਏ ਕਿਤੇ ਕੀ ਦਾ ਘਰ ਵਾਲਾ ਮੁੱਕਿਆ ਸੀ ਘਰ ਵਾਲਾ ਤੇਰਾ ਮੁੱਕਿਆ ਸੀ ਆ ਲੱਗਦਾ ਮਨਦੇ ਹੋ ਨਾ ਤੁਸੀਂ ਅਗਲੀ ਛੱਤ ਇਹਨਾਂ ਦੀ ਛੱਤ ਦੀ ਟੈਂਕੀ ਦੇਖ ਲਈ ਟੈਂਕੀ ਚਲੋ ਏਸੀ ਚਲਾ ਚਲਾ ਕੇ ਬਾਹਰ ਬਾਹਰ ਚ ਬੈਠੇ ਆ ਦੱਸੋ ਹਾਂ ਜੀ ਥੋੜਾ ਜਿਹਾ ਹਾਂ ਕਰਵਾਓ ਇਹਨਾਂ ਦਾ ਕੰਮ ਸਾਰਾ ਕਰਵਾਓ ਮੁੰਡਾ ਆ ਜਾ ਵੀ ਬਾਹਰ ਆ ਜਾ ਆ ਜਾ ਕਿੰਨਾ ਤੇਰਾ ਬਾਹਰ ਉਤਨੇ ਬਾਹਰ ਹੋ ਤੂੰ ਕਿੱਥੋਂ ਦਾ ਰਹਿਣ ਵਾਲਾ ਤੂੰ ਆਹ ਕਿਹੜਾ ਸੱਤਾ ਪਿਆ ਉਹ ਬੰਦਾ ਹੈ ਹੈ ਖੜਾ ਕਰੋ ਨੂੰ ਖੜਾਓ ਖੜਾਓ ਉਹ ਮੋਟਰਸਾਈਕਲ ਦੀ ਆਰਸੀ ਲਾਓ ਕਿੱਥੇ ਦਿਖਾਓ ਆਰਸੀ ਕਿੱਥੇ ਦੀ ਕਰੋ ਸਰਚ ਕਰੋ ਮੁੰਡੇ ਸਰਚ ਕਰੋ ਚਲੋ ਸਰਚ ਕਰੋ ਚਲੋ ਖਿੱਚੋ ਆ ਗੱਦੇ ਗੱਦੇ ਚ ਪਾਸੇ ਕਿੱਚੋ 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 ਓਰੇ ਆ ਕਿੱਥੇ ਆ ਉਹਦਾ ਘਰ ਘਰ ਵਾਲਾ ਬਲੌਕ ਕਿੱਧਰ ਹੈ ਓਰੇ ਆ ਸ਼ਿਰਾ ਓਰੇ ਆ ਤੂੰ ਕੀ ਨਾਂ ਤੇਰਾ ਮੋਣੀ ਮੋਣੀ ਕਿੰਨੇ ਮੁੰਡੇ ਆ ਤੇਰੇ ਦੋ ਹੈ ਗਲਤ ਕੰਮ ਨਹੀਂ ਕਰਨਾ ਨਹੀਂ ਨਹੀਂ ਬਹੁਤ ਵਧੀਆ ਸਿੱਧਾ ਆਪਾਂ ਬਾੜਪੁਰ ਦਾ ਕੰਮ ਕਰਦੇ ਹਾਂ ਅਗਲਾ ਦਿਨ ਬੰਦੇ ਦਾ ਨਾਮ ਦੱਸ ਆ ਇਹਨਾਂ ਤੋਂ ਲੋਨ ਵਾਲੇ ਤੋਂ ਲਿਆ ਤੂੰ ਨਾ ਚੱਲ ਵੀ ਲੋਨ ਵਾਲੇ ਤੋਂ ਵੈਰੀਫਾਈ ਕਰ ਲਾਂਗੇ ਆ ਜਿਹੜਾ ਘੜੂਕਾ ਆ ਤੁਸੀਂ ਬਣਾ ਰੱਖਿਆ ਨਾ ਜੇ ਮੇਰੇ ਏਰੀਏ ਚ ਮੈਨੂੰ ਪਤਾ ਲੱਗ ਗਿਆ ਕਬਾੜ ਦੇ ਨਾਂ ਤੇ ਕੋਈ ਚੀਜ਼ ਚੋਰੀ ਵਾਲੀ ਖਰੀਦ ਲਈ ਜਾਂ ਵੇਚ ਲਈ ਜਾਂ ਕੋਈ ਗਲਤ ਕੰਮ ਕੀਤਾ ਠੀਕ ਹੈ ਕਾਨੂੰਨ ਦਾ ਡੰਡਾ ਖਾਲੀ ਹੈ ਖਾਲੀ ਹੈ ਪਾਣੀ ਸਨ ਨਾਟਾ